ਜਵਾਈ ਤੇ ਸੱਸ ਦੀ ਹੋਈ ਲੜਾਈ।
ਹਾਂ।
ਮੰਮੀ ਸਾਨੂੰ ਚਾਹ ਫੜਾਈ ਦੋਨਾਂ ਜਾਣੀਆਂ ਤੇ ਜਵਾਈ ਨੂੰ
ਦੋਨਾਂ ਨੂੰ ਦਿੱਤੀ।
ਅਮਨ ਤੇ ਅਮਨ ਤੇ ਗਗਨ ਨੂੰ ਚਾਹ ਫੜਾਈ ਤੇ
ਫੜਾ ਕੇ ਨਹੀਂ ਆਏ।
ਤੇ ਉਹ ਗਗਨ ਕਹਿੰਦੀ ਮੈਂ ਬਾਅਦ ਚ ਪੀਆਂਗੀ ਤੁਹਾਨੂੰ ਦੋਨਾਂ ਨੂੰ ਦੇ ਕੇ ਉਹ ਵੇਖੋ ਪਈ ਚਾਹ ਪੀ
ਮੈਨੂੰ ਚਾਹ ਨਹੀਂ ਫੜਾ ਕੇ ਗਈ।
ਭੈਣ ਪ੍ਰੀਤੋ, ਇਹ ਗੱਲ ਸਹੀ ਨਹੀਂ ਨਾ ਕਿ ਜਵਾਈ ਨਾਲ ਤੁਸੀਂ ਉਹ ਕਰਤੀ ਮਾੜੀ ਕੀਤੀ ਹੈ।
ਤੁਸੀਂ ਆਂਦੇ ਹੁਣ ਮੈਂ ਜੇ ਮੈਂ ਕੱਲਾ ਆ ਹੀ
ਹਾਂ।
ਕੁਲਵਿੰਦਰ,
ਗਈ ਆ ਤੇ ਤੁਸੀਂ
ਹੂੰ।
ਹੁਣ ਤੁਸੀਂ ਐ ਕਹੋ ਕਿ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ।
ਹਾਂ।
ਹੁਣ ਉਹ ਮਾਤਾ ਕਹੂਗੀ ਆ ਮੈਂ ਪੁੱਤ ਨੂੰ ਚਾਹ ਦਿੰਨੀ ਆ।
ਨਹੀਂ ਨਹੀਂ ਮੇਰੀ ਮਾਤਾ ਤਾਂ ਵਧੀਆ ਮੈਨੂੰ ਚਾਹ ਦਿੰਦੀ ਹੈ।
ਹਾਂ, ਫਿਰ ਤੁਹਾਡੀ ਮਾਂ ਜੀ ਹੋਈ, ਫਿਰ ਇਹ ਸਾਡੀ ਮਾਂ ਹੋਈ ਫਿਰ।
ਆਹ ਪਈ ਚਾਹ ਵੀ ਮੈਂ ਉੱਥੇ ਰੱਖੀ ਜੇ ਦਿੱਤੀ ਤੁਹਾਡੀ ਵੀਡੀਓ ਚ ਪਾਈ।
ਹਾਂ। ਕਿੱਥੇ ਮੇਰੀ ਚਾਹ ਕਿੱਥੇ ਦੱਸੋ?
ਹਾਂ।
ਗਗਨ ਕਹਿੰਦੀ ਮੈਂ ਬਾਅਦ ਚ ਪੀ ਲਾਂਗੀ ਉਹਨੇ ਵੀ ਫੜ ਲਈ ਹੈ ਤੇ ਤੁਹਾਡੀ ਚਾਹ ਫਿਰ ਉੱਥੇ ਪਈ।
ਆ ਤੁਸੀਂ ਇਹ ਚ ਪਾਓ, ਛੇਤੀ ਕਰੋ, ਬੰਦਾ ਲੇਟ ਹੋ ਰਿਹਾ ਆਪਾਂ, ਜਲਦੀ ਪੀਓ। ਇੱਕ ਸਾਡੀ ਮਾਤਾ ਸ਼੍ਰੀ ਇੱਧਰ ਲੱਗੇ ਕੰਮ ਤੇ ਤੇ ਆਹ ਮਾਤਾ ਸ਼੍ਰੀ ਰਾਮ ਫਰਮਾਨ ਦੀ।
ਕੀ ਗੱਲ ਤੂੰ ਕਹਿੰਦੀ ਹੈ ਮੇਰੀ ਉੱਥੇ ਹੀ ਰਹਿਣ ਦੇ।
ਮੈਨੂੰ ਚੇਤਾ ਭੁੱਲ ਗਿਆ।
ਗਗਨ ਨੇ ਪੀ ਲਈ ਚਾਹ ਤੇ ਕੁਲਵਿੰਦਰ ਵਿਚਾਰੇ ਦੀ ਲੜਾਈ ਕਰਾਤੀ ਆਪਣੀ ਸੱਸ ਨਾਲ, ਹੈ।
ਹਾਂ।
ਤੁਸੀਂ ਵੀ ਚਾਹ ਚੂ ਪੀ ਲਓ ਸਾਰੇ ਜਣੇ।
ਮੰਮੀ ਭਾਂਡੇ ਤੂੰ ਜਾ।
ਹਾਂ, ਮੰਮੀ ਕਹਿੰਦੀ ਮੈਂ ਆਪੇ ਭਾਂਡੇ ਚੱਕ ਲੂੰਗੀ ਤੇ ਚਾਹ ਚਾਹ ਪੀਓ ਤੁਸੀਂ ਬੜਾ ਸਾਰੇ ਜਣੇ।
ਚਾਹ ਪੀਣੀ ਤੁਸੀਂ ਚਾਹ ਪੀਣੀ?
ਉਹਦੇ ਤੇ ਵੇਖ ਗਗਨ ਫੋਨ ਆਉਣ ਡਿਆ ਸੀ ਕੋਈ ਵੀਡੀਓ ਤੇਰੇ ਤੇ।
ਉਹ ਨਹੀਂ ਨਹੀਂ ਉਹ
ਚੱਲ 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 ਛੇਤੀ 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 ਛੇਤੀ।
ਅੱਛਾ ਤੇ ਇੱਧਰ ਆ ਮੁੰਡਾ ਵੀ ਆਇਆ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਨੇ?
ਰਾਣੀ ਭਾਬੀ ਦਾ ਫੋਨ ਆਉਣ ਡਿਆ
ਟਾਈਮ ਹੋ ਗਿਆ ਜੀ ਸਵਾ ਦੋ ਵਜੇ ਦਾ ਤੇ ਆਪਾਂ ਨੇ ਅੱਜ ਬਹੁਤ ਹੀ ਜ਼ਿਆਦਾ ਕੰਮ ਨੇ ਤੇ ਪਰ ਤੁਸੀਂ ਗੱਲ ਕਰ ਲਓ, ਭਾਬੀ ਦਾ ਸੂਟ ਰੈਡੀ ਕਰਨੇ ਕਿ ਉਹ ਗਈਆਂ ਹੋਈਆਂ ਨੇ, ਭਾਬੀ ਨੂੰ ਕਹਿ ਦਿਓ।
ਉਹ ਵੀ ਸੱਚ ਆਇਆ ਸੀ ਆ ਵੀ ਸ਼ਨੀ ਦੀ ਵਹੁਟੀ ਦਾ ਵੀ ਆਇਆ ਸੀ। ਉਹਦਾ ਨੰਬਰ ਹੈ ਨਹੀਂ ਮੇਰੇ ਕੋਲ ਕੋਈ।
ਹਾਂ, ਤੇ ਹੁਣ ਆਪਾਂ ਜਾਣਾ ਜੀ ਅੱਜ ਫੇਰ ਬਹੁਤ ਸਾਰੇ ਕੰਮ ਨੇ, ਬਹੁਤ ਸਾਰੇ ਆਪਣੇ ਵਰਕਰਾਂ ਕੋਲ ਟਾਈਮ ਲੱਗਣਾ ਅੱਜ ਆਪਣਾ ਤੇ ਆਪਾਂ ਚੱਲਦੇ ਹਾਂ ਹੁਣ ਤੇ ਪਹਿਲਾਂ ਆਪਾਂ ਚੱਲਾਂਗੇ ਜੀ ਸੁਨਾਮ, ਸੰਗਰਾਮ ਤੋਂ ਸੰਗਰੂਰ
ਗਗਨ ਵੇਖੀ ਉਹਦਾ ਨਵੀਂ ਦਾ ਵੀ ਆਉਂਦਾ ਸੀ ਪਿਆ।
ਆਹੋ ਕੋਈ ਗੱਲ ਨੀ।
ਤੇ ਅੱਗੇ ਅੱਗੇ ਜਿੱਥੇ ਵੀ ਹੋ ਕੇ ਗਏ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸੀ ਰਵਾਂਗੇ। ਤੁਸੀਂ ਜਦ ਬਣੇ ਰਹੋ ਵਲੌਗ ਦੇ ਵਿੱਚ, ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਸਾਰਾ ਕੁਝ ਧਰ ਲਿਆ ਗੱਡੀ 'ਚ।
ਆ ਤਲਿਆ ਚੀਕੂ ਕਿਹਦੇ ਵਾਸਤੇ ਰੱਖਿਆ ਹੈ?
ਕੀ
ਚੀਕੂ।
ਮੈਂ ਖਾਣ ਲੱਗੀ ਫਿਰ ਮੈਂ ਚਾਹ ਪੀ
ਆ ਗਗਨ ਕੀ ਕਰਦੀ ਤੇਰਾ ਆ ਵੇਖ ਆ ਵੀ ਆ ਫੋਟੋ
ਚਾਹ ਨਾਲ ਚੀਕੂ ਖਾਣਾ ਗਗਨ ਨੇ?
ਮੇਰਾ ਫੋਨ ਕਿੱਥੇ ਆ?
ਚਾਹ ਨਾਲ ਚੀਕੂ ਖਾਣਾ ਸੀ?
ਹੈਂ?
ਮੈਂ ਖਾਣ ਲੱਗੀ ਆ ਤੇ ਬਾਅਦ ਚੋਂ
ਮੈਂ ਖਾਊਂਗਾ।
ਮੰਮੀ ਕੀ ਕਹਿੰਦੇ ਤੁਸੀਂ ਜੱਜ ਸਾਹਿਬ?
ਮੰਮੀ ਲਵੀ ਦਾ ਫੋਨ ਆਉਂਦਾ ਸੀ ਕਰ ਲਓ।
ਆ ਜਿਹੜਾ ਇਹ ਨਵੀਂ ਦਾ ਹੁੰਦਾ ਸੀ ਹਰਪ੍ਰੀਤ ਤੋਂ ਕੱਢ ਲਿਆ ਨਾ ਮੈਨੂੰ ਯਾਦ ਨਹੀਂ।
ਲਵੀ ਦਾ ਨਹੀਂ, ਲਵਲੀ ਦਾ, ਲਵਲੀ ਦਾ ਨਹੀਂ, ਲਵੀ ਦਾ।
ਲਵੀ ਦਾ।
ਆ ਮੈਨੂੰ ਆਉਂਦਾ ਨਹੀਂ ਆ ਉੱਤੇ ਆਈ ਨਹੀਂ ਨਾ WhatsApp ਤੇ ਲਾਇਆ ਤੇ ਉਹ ਕੱਢੀ ਨਾ।
ਮੰਮੀ ਸਬਜ਼ੀ ਸੁਬਜੀ ਬਣਾ ਲਿਓ ਦੋਨੇ ਜਾਣੀਆਂ। ਮੰਮੀ ਸਬਜ਼ੀ ਸੁਬਜੀ ਬਣਾ ਲਿਓ ਦੋਨੇ ਜਾਣੀਆਂ।
ਆਪਾਂ ਬਣਾ ਲਾਂਗੇ ਜਾਓ ਤੁਸੀਂ।
ਆਏ ਚੜਾਈ ਇੱਧਰ, ਕਹਿੰਦੇ ਆਪਾਂ ਬਣਾ ਲਾ।
ਲਵੀ ਦੇ ਲੈ ਲਵੀ ਨੂੰ ਨਾ ਮੰਮੀ ਦੇ ਫੋਨ ਤੋਂ ਕਹਿੰਦਾ ਰਿਪਲਾਈ ਕਰਤਾ ਹੈਪੀ ਨੇ ਦਾ ਲਵੀ ਕਿਹਾ ਕਿ thank you ਭੂਆ ਜੀ ਸੇਮ ਟੂ ਯੂ ਭੂਆ ਨੂੰ ਗਾਂ ਕਹੋ ਸਬਜ਼ੀ
ਆਲੂ ਰੱਖ ਦੋ ਤੇ ਉਬਲਣੇ।
ਮੰਮੀ ਕਹਿੰਦੇ ਆਲੂ ਰੱਖ ਦੋ ਉਬਲਨੇ।
ਪੈਕਿੰਗ ਕਰਨੀ।
ਲਓ ਜੀ ਆਪਾਂ ਸੰਗਰੂਰ ਪਹੁੰਚ ਗਏ। ਸੰਗਰੂਰ ਤੋਂ ਆਪਾਂ ਨੇ ਸੋਨੂ ਨੂੰ ਲੈ ਲਿਆ ਤੇ ਨਾਲ ਹੈਗੀ ਆਪਣੇ ਦਮਨ। ਤੇ ਦਮਨ ਤੁਸੀਂ ਦੇਖ ਸਕਦੇ ਦਮਨ ਪੂਰਾ ਮੂੰਹ ਫੁਲਾ ਕੇ ਬੈਠੀ ਹੋਈ ਕਿਉਂਕਿ ਦਮਨ ਨੇ ਜਾਣਾ ਟਿਊਸ਼ਨ ਤੇ, ਤੇ ਇਹਨਾਂ ਦੇ ਨਾਲ ਸਵੇਰੇ ਪਰਨੀਤ ਔਰ ਫਤਿਹ ਜਿਹੜਾ ਸੀ ਉਹ ਸੰਗਰੂਰ ਆ ਗਏ ਹਨਾ। ਤੇ ਹੁਣ ਦਮਨ ਨੂੰ ਇਹ ਹੈਗਾ ਕਿ ਉਹ ਦੋਨੇ ਘਰ ਨੇ ਤੇ ਉਹ ਦੋਨੇ ਇਕੱਲੇ ਘਰ ਨੇ ਤੇ ਦਮਨ ਜਾ ਰਹੀ ਟਿਊਸ਼ਨ ਤੇ, ਤੇ ਸਿਮਰਨ ਵੀ ਸਾਡੇ ਕੋਲ ਹੈ ਪਿੰਡ।
ਉਹ ਕੱਲੇ ਘਰੇ ਫਿਰਨ। ਉਹ ਕੱਲੇ ਦੇ ਮੌਜਾਂ ਕਰਨ।
ਸਾਰਾ ਸੈਟਿੰਗ ਨਾ ਉਲਟ ਪੁਲਟ ਜੀ ਹੋ ਗਈ। ਤੇ ਇਹ ਦਮਨ ਕਹਿੰਦੀ ਮੈਂ ਟਿਊਸ਼ਨ ਤੇ ਨਹੀਂ ਜਾਣਾ, ਤੇ ਮੈਂ ਦੇਖਾਂ ਦੀ ਵੀ ਦਮੂ ਕਿੰਨੀ ਮਜਬੂਰ ਹੋਈ ਪਈ। ਕਹਿੰਦੇ ਦਮਨ ਜੇ ਅਸੀਂ ਹੁੰਦੇ ਨਾ ਸਕੂਲ ਜਾਂਦੇ ਹੁੰਦੇ, ਅਸੀਂ ਛੁੱਟੀ ਮਾਰਨੀ ਤੇ ਮਾਰਨੀ ਚਾਹੇ ਕੁਛ ਮਰਜ਼ੀ ਹੋ ਜੇ ਹੈ।
ਹਮ। ਤੇ ਅਸੀਂ ਮਤਲਬ ਕੋਈ ਡਿਸਾਈਡ ਨਹੀਂ ਕਰਦੇ ਛੁੱਟੀ ਕਰਨੀ ਤੇ ਕਰ ਲਈ ਬਸ।
ਹਾਂ ਬਸ ਔਨ the spot ਹੀ ਪਤਾ ਲੱਗਦਾ ਵੀ ਛੁੱਟੀ ਹੋ ਗਈ, ਇਹਨਾਂ ਨੇ ਛੁੱਟੀ ਕਰ ਲਈ।
ਹਾਂ।
ਕਈ ਵਾਰ ਨਾ ਨਲਕੇ ਦੇ ਮੂੰਹ ਤੋਂ ਉਹਨਾਂ ਨੇ ਕੈਂਸਲ ਕਰ ਦਿੱਤਾ, ਜੱਟ ਫਿਰ ਅੱਜ ਨਹੀਂ ਜਾਣਾ ਹੈਗਾ, ਕਿਉਂਕਿ ਬਿਜ਼ੀ ਸ਼ਡਿਊਲ ਹੀ ਉਦੋਂ ਵੀ ਬੜਾ ਬਿਜ਼ੀ, ਨਹਾਉਣ ਦਾ ਟਾਈਮ ਹੀ ਨਹੀਂ ਹੁੰਦਾ।
ਹਾਂ। ਉੱਠ ਪੈਂਦੇ ਹਾਂ ਅਸੀਂ ਸਕੂਲ ਜਾਣ ਨੂੰ ਪਰ ਉੱਠਦੇ ਉੱਠਦੇ ਅ, ਚਾਹ ਪੀਣ ਤੋਂ ਬਾਅਦ ਸਲਾਹ ਚੇਂਜ ਹੋ ਜਾਂਦੀ ਸੀ।
ਨਹੀਂ ਹਾਂ ਸਲਾਹ ਜਦ ਇੱਕ ਉੱਠ ਕੇ ਝਾੜੂ ਪੋਚਾ ਲਾਉਂਦੇ ਡੰਗਰਾਂ ਨੂੰ ਪੱਠੇ ਪੁੱਠੇ ਪਾਉਂਦੇ ਹਨਾ ਤੇ ਕਈ ਵਾਰ ਗੋਹਾ ਗੋਹਾ ਸੁੱਟਣਾ ਪੈਂਦਾ ਕਰ ਕਰਾ ਕੇ ਜਦੋਂ ਨਹਾਉਣ ਦੀ ਵਾਰੀ ਹੁੰਦੀ ਕਹਿੰਦੇ ਚੱਲ ਮੂੰਹ ਧੋ ਕੇ ਤੁਰ ਜਾਂਦੇ ਹਨਾ ਤੇ ਜਦੋਂ ਮੂੰਹ ਧੋਣ ਦਾ ਵਾ ਟਾਈਮ ਹੋਣਾ ਉਹਨਾਂ ਕਹਿਣਾ ਵੀ ਕੈਂਸਲ ਆ ਸਕੂਲ ਨਹੀਂ ਜਾਣਾ ਹੈਗਾ ਤੇ ਡੈਡੀ ਨੇ ਕਹਿਣਾ ਕਹਿਣਾ ਇਹ ਫੇਰ ਅੱਜ ਘਰੇ ਮਰ ਗਈਆਂ ਇਹ ਗਈਆਂ ਨਹੀਂ ਹੈਗੀਆਂ। ਤੇ ਦਮਨ ਵਿਚਾਰੀ ਧੱਕੇ ਨਾਲ ਜਾ ਰਹੀ ਆਪਣੀ ਮੰਮਾ ਪਾਪਾ ਦੇ ਡਰ ਤੋਂ ਵੀ ਟਿਊਸ਼ਨ ਜਾਣਾ ਹੀ ਪੈਣਾ ਹਰ ਹਾਲ ਦੇ ਵਿੱਚ। ਤੇ ਦਮਨ ਨੂੰ ਅਸੀਂ ਕਿਹਾ ਵੀ ਛੁੱਟੀ ਮਾਰ ਲੈ ਤੂੰ ਆਪਣੇ ਦਿਲ ਦੀ ਗੱਲ ਦੱਸ ਵੀ ਕਿਉਂ ਨਹੀਂ ਦਿਲ ਕਰ ਰਿਹਾ। ਪਰ ਦਮਨ ਚੁੱਪ ਦਮਨ ਕਹਿੰਦੀ ਵੀ ਨਹੀਂ। ਆਹ ਰੋਡ ਤੇ ਜ਼ਿਆਦਾ ਆ ਕੇ ਸੁਣ ਜਦੋਂ ਗੱਡੀ ਲੈਣਾ ਉਦੋਂ ਜ਼ਿਆਦਾ ਆ ਜਾਂਦਾ।
ਦਮਨ ਨੇ 350 ਟੋਪੀ ਪਾਈ ਅੱਜ।
ਹਾਂ ਦਮੂ ਘੈਂਟ ਲੱਗ ਰਿਹਾ। ਦਮੂ ਦਮੂ ਬੋਲਦਾ ਨਹੀਂ ਹੈਗਾ ਦਮੂ ਗੁੱਸੇ 'ਚ।
ਤੈਨੂੰ ਨਾਰਾਜ਼
ਅੱਛਾ ਡਾਕੂ ਮੰਗਲ ਸਿੰਘ ਵੀ ਆਇਆ ਸਾਡੇ ਨਾਲ।
ਦਮਨ ਨੇ ਪਤਾ ਕੀ ਕੀਤਾ? ਕੌਣ? ਉਹ ਗਗਨ।
ਗਗਨ।
ਗਗਨ ਦਮੂ ਨੇ ਪਤਾ ਕੀਤਾ? ਪੌਣੇ 4 ਵਜੇ ਮੇਰੀ ਰਜਾਈ ਚ ਵੜ ਗਈ। ਮਤਲਬ ਪੈ ਗਈ ਮੈਂ ਲੱਤਾਂ ਮਾਰ ਮਾਰ ਮੈਂ ਕਿਹਾ ਦਮੂ ਮੈਂ ਪੈਰ 'ਚ ਵੱਜਿਆ।
ਇਹਨੂੰ ਐ ਹੋਣਾ ਮੈਂ ਸੌ ਜਾਂਗੀ।
ਹੁਣ ਕੀ ਹੋ ਗਿਆ ਟਾਈਮ ਪੈਰ ਜਿਹਾ ਵੱਜਿਆ।
ਹੂੰ। ਹੂੰ।
ਮੈਂ ਕਿਹਾ ਦਮਨ ਉੱਠ ਆਪਾਂ ਤੇ ਟਿਊਸ਼ਨ ਜਾਣਾ।
ਦਮਨ ਥੋੜਾ ਸਮਾਈਲ ਪੇਸ਼ ਕਰ ਦੋ।
ਪਰ ਦਮਨ ਨੇ ਮਾਰੀ ਹਿੰਮਤ। ਬਸ ਇੱਧਰ ਮੋੜ ਲਈ ਕੁਲਿੰਦਰ।
ਹਾਂ ਤੇ ਆ ਸਾਡੀ ਸੱਜੀ ਖੱਬੀ ਬਾਂਹ।
ਪਤਾ ਮੈਨੂੰ।
ਸੁਰਿੰਦਰ ਕਹਿੰਦੇ ਪਤਾ ਮੈਨੂੰ।
ਅੱਛਾ ਅਮਨ ਆ ਤੇ ਰੱਜੇ ਵਰਗੀ ਲੱਗਣ ਦੀ ਸਕੂਟਰੀ ਦੇ ਵਿੱਚ।
ਹਾਂ। ਕਿੱਥੇ ਪਹੁੰਚ ਗਏ ਆਪਾਂ?
ਕਿਤੇ ਨਹੀਂ ਆਪਾਂ ਜਿੱਥੋਂ ਗੱਡੀ ਲਈ ਸੀ ਆ ਦੇਖੋ ਮਾਰੂਤੀ ਦੀ
ਆਪਾਂ ਪਹੁੰਚ ਗਏ ਧੂਰੀ ਕੈਂਚੀਆਂ 'ਚ।
ਹਾਂ ਆ ਸਾਡੀ ਏਜੰਸੀ।
ਏਜੰਸੀ।
ਕਿੱਥੇ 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 ਸਾਡੀ ਏਜੰਸੀ?
ਤੁਹਾਡੀ ਏਜੰਸੀ ਹੈਗਾ।
ਸਾਡੀ ਏਜੰਸੀ ਉਹ ਨਾਂਗੀ ਪਿੱਛੇ। ਅਜੇ ਇੱਕ ਗੱਡੀ ਹੋਰ ਲੈਣ ਆਉਣਾ। ਹੋ ਗਿਆ ਦਮੂ। ਤਾਂ ਭੱਜ ਕੇ ਵੜ ਗਈ।
ਗੇਟ ਵੀ ਬੰਦ ਕਰਤਾ। ਹਾਏ ਗੇਟ
ਅੰਦਰ ਕਿਵੇਂ
ਹਾਂ।
ਮਾਰਿਆ ਸਭ ਦਾ।
ਅੰਦਰ ਕਿਵੇਂ ਕੰਟਰੋਲ ਕਰੂਗੀ ਸਭ ਦੇ ਗੱਲ ਨਾ ਕਰੋ ਨਾ ਲੱਗ ਜੇ ਕਿਤੇ ਮੈਨੂੰ ਅੱਜ ਧੱਕੇ ਨਾਲ ਭੇਜਿਆ।
ਹਾਂ। ਹਾਂ ਪ੍ਰਧਾਨ ਧਿਆਨ ਨਾਲ ਤੇ ਲਓ। ਹਜੇ ਟਰੱਕਾਂ ਵਾਲਿਆਂ ਨੇ ਕਹਿੰਦਾ ਬੰਦ ਨਹੀਂ ਕੀਤਾ ਧਰਨਾ?
ਟਰੱਕਾਂ ਦਾ ਧਰਨਾ ਬੰਦ ਹੋ ਗਿਆ, ਹੁਣ ਦੂਜਿਆਂ ਦਾ ਧਰਨਾ ਸਟਾਰਟ ਹੋ ਗਿਆ।
ਨਹੀਂ ਇਹ ਵਿਚਾਰੇ ਕਾਹਤੋਂ ਖੜੇ ਨੇ ਫਿਰ?
ਇਹ ਖੜੇ ਨੇ ਅੱਗੇ ਲੱਗਿਆ ਹੋਇਆ
ਅੱਛਾ ਵੀ ਅੱਗੇ ਧਰਨੇ ਲੱਗਣ ਕਰਕੇ ਜਿਹੜਾ ਧਰਨਾ ਲੱਗਿਆ ਸੀ ਉੱਥੇ?
ਧਰਨਾ ਲੱਗਿਆ ਗੰਨੇ ਵਾਲਿਆਂ ਦਾ।
ਅੱਛਾ ਗੰਨੇ ਵਾਲਿਆਂ ਨੇ ਲਾਇਆ ਹੋਇਆ ਹੋਣਾ।
ਗੰਨੇ ਟਰਾਲੀ ਵਾਲਿਆਂ ਦਾ ਧਰਨਾ ਲੱਗਿਆ, ਇਹ ਨਹੀਂ ਪਤਾ ਕਾਹਦੇ ਵਾਸਤੇ ਲਾ ਲਿਆ ਹੁਣ ਧਰਨਾ।
ਕਾਹਦੇ ਵਾਸਤੇ ਲਾਇਆ ਹੈਗਾ ਹਨਾ?
ਆਪਾਂ ਵੀ ਹੁਣੀ ਦੇਖਿਆ ਮਲੇਰਕੋਟਲੇ ਆ ਕੇ।
ਹਾਂ ਆਪਾਂ ਵੀ ਮਲੇਰਕੋਟਲੇ ਆ ਕੇ ਪਹੁੰਚ ਕੇ ਦੇਖਿਆ ਵੀ ਇੰਨਾ ਟ੍ਰੈਫਿਕ ਜਾਮ ਹੋਇਆ ਪਿਆ ਆਪਾਂ ਘਰੋਂ ਚੱਲੇ ਸੀ ਲੇਟ ਤੇ ਸਾਨੂੰ ਅੱਗੇ ਫੇਰ ਟ੍ਰੈਫਿਕ ਮਿਲ ਗਿਆ ਤੇ ਹੁਣ ਆਪਾਂ ਲੇਟ ਹੀ ਹੋਈ ਜਾ ਰਹੇ ਲੇਟ ਪੇ ਲੇਟ ਲੇਟ ਪੇ ਲੇਟ ਹੋ ਰਹੇ ਆਪਾਂ।
ਤਰੀਕ ਪੇ ਤਰੀਕ ਤਾਰੀਖ ਪੇ ਤਰੀਕ ਤਾਰੀਖ।
ਉਹ ਤਾਰੀਖ ਇੱਥੇ ਥੋੜਾ ਜਿਹਾ ਘਟ ਗਿਆ ਰਸ਼ ਹਨਾ?
ਦੇਖੋ, ਠੀਕ ਹੈ ਇੱਥੇ।
ਇੱਥੇ ਇੱਥੇ ਥੋੜਾ ਠੀਕ ਹੈ ਹਨਾ?
ਆਉਣ ਲੱਗਿਆ ਕੁਲਿੰਦਰ ਹੋਰ ਰਸਤੇ ਆਈਏ।
ਹੋਰ ਰਸਤਾ ਕਿਹੜਾ ਹੋਣਾ?
ਹੈਗਾ ਕੁਲਿੰਦਰ?
ਨਹੀਂ ਖੁੱਲਾ ਹੋਊਗਾ ਰਸਤਾ, ਖੁੱਲਾ ਹੋਊਗਾ।
ਲਓ ਜੀ ਧੂਰੀ ਲੰਘ ਗਏ ਆਪਾਂ ਤੇ ਆਪਾਂ ਜਾ ਰਹੇ ਅੱਜ ਮਲੇਰਕੋਟਲਾ ਤੇ ਵੈਸੇ ਜਾਣਾ ਸੀ ਆਪਣੇ ਦੁਪਹਿਰੇ ਜੀ ਤੇ ਟਾਈਮ ਹੋ ਗਿਆ ਮੈਨੂੰ ਲੱਗਦਾ 4:30 ਵਜੇ ਦਾ। ਮੈਨੂੰ ਲੱਗਦਾ 5 ਵਜੇ ਪਹੁੰਚਾਂਗੇ ਆਪਾਂ।
ਤੇ ਅਮਨ ਹੁਣੀ ਲੈ ਰਹੇ ਨੇ
ਹੀਟਰ ਦੇ ਨਜ਼ਾਰੇ।
ਹੀਟਰ ਦੇ ਨਜ਼ਾਰੇ।
ਆ ਦੇਖੋ ਇਹ ਬਿਲਡਿੰਗ ਕਿੰਨੀ ਪੁਰਾਣੀ ਸੀ।
ਤੇ ਤੁਸੀਂ ਹੁਣ ਕਿੱਥੇ ਆਏ ਹੋ?
ਅਸੀਂ ਮਲੇਰਕੋਟਲਾ ਆਏ ਹੋਏ ਹਾਂ ਆਪਣੇ ਵਰਕਰਾਂ ਕੋਲ
ਅਸੀਂ
ਹੂੰ।
ਤੇ ਹਾਂ ਤਿੰਨਾਂ ਨੇ
ਤਈ ਤਿੰਨਾਂ ਨੇ ਘੇਰਾ ਪਾ ਲਿਆ।
ਹੈਂ?
ਘੇਰਾ ਵਰਕਰ ਤਿੰਨਾਂ ਨੇ।
ਮਲੇਰਕੋਟਲੇ ਨੂੰ ਘੇਰਾ ਪਾ ਲਿਆ ਤਿੰਨਾਂ ਨੇ।
ਪਹਿਲਾਂ ਹੋਰ ਬੰਦਿਆਂ ਨੂੰ ਪਾਇਆ ਹੋਇਆ ਅੱਜ ਮਲੇਰਕੋਟਲੇ ਨੂੰ ਪਾ ਲਿਆ।
ਹਾਂ। ਤੇ ਗਗਨ ਕੀ ਡਾਕੂ ਬਣੀ ਵੀ ਹੈ?
ਗਗਨ ਤੁਹਾਨੂੰ ਕਹਿੰਦੇ ਮੰਗਲ ਡਾਕੂ ਲਿਆਂਦਾ ਨਾਲ ਕਿਉਂਕਿ ਖਤਰਾ ਬਹੁਤ ਨਾ
ਹੂੰ।
ਖਤਰਾ ਨਾ ਨਾ ਹੋਵੇ ਰਸਤੇ 'ਚ।
ਸਾਨੂੰ। ਹਾਂ ਇਸ ਕਰਕੇ ਲਿਆਂਦਾ ਤੇ ਤੇ ਸਾਡਾ ਜਿਹੜਾ ਵਰਕਰ ਹੈ ਬਾਈ ਸਾਡਾ ਵਿਚਾਰਾ ਉਹ ਸਾਡੇ ਉੱਥੇ ਚਾਹ ਲੈਣ ਗਿਆ ਕਹਿੰਦਾ ਮੈਡਮ ਇਤਨੀ ਠੰਡ ਮੇ ਆਏ तो चाय तो पीनी पड़ेगी।
ਐ ਮੇਰੀ ਸੈਲਫੀ ਲਿਆ ਕਰੋ।
ਅੱਛਾ।
ਠੀਕ ਹੈ।
ਹੁਣ ਤੁਸੀਂ ਗੱਲਾਂ ਕਰਨੀਆਂ ਨੇ ਵਲੌਗ ਦੇ ਵਿੱਚ ਫੋਨ ਦੇਖਣੇ ਨੇ?
ਨਹੀਂ, ਫੋਨ 'ਚ ਹੀ ਗੱਲਾਂ ਕਰ ਰਹੇ, ਦੱਸ ਰਹੇ ਆ ਕਿ ਐਵੇਂ ਸੈਲਫੀ ਲਿਆ ਕਰੋ, ਉਹਨਾਂ ਨੂੰ ਦੱਸਾਂਗੇ ਕਿਵੇਂ ਲੈਣੀ ਹੈ।
ਕਿਵੇਂ ਲੈਣੀ
ਜਿਵੇਂ ਅਮਨ ਨੇ ਲਈ ਐ ਕਰਕੇ।
ਕਿਹੜੀ? ਮੈਂ ਕਿਹੜੀ?
ਅੱਜ ਤੇਰੇ ਵਾਲ ਪੁੱਛਾਂ ਬੜੇ ਮੇਰੇ ਵਾਲ।
ਟੋਪੀਆਂ ਪਾ ਪਾ ਕੇ ਤਾਂ ਟੋਪੀਆਂ ਪਾ ਪਾ ਸਿਰ ਦਾ ਬੁਰਾ ਹਾਲ ਹੋਇਆ ਪਿਆ। ਪਤਾ ਇੰਨੇ ਵਾਲ ਦੁਖਣ ਦੇ ਇੱਥੋਂ ਸਿਰ ਮੱਥਾ ਦੁਖਣ ਦੇ, ਵਾਲ ਦੁਖਣ ਦੇ, ਆ ਸਾਰਾ ਸਿਰ ਦੁਖਣ ਦੇ, ਟੋਪੀਆਂ ਤਾਂ ਚੜ ਜਾਂਦੇ ਆ। ਮੈਂ ਮਸਾਂ ਪਾਣੀ ਲਾ ਲਾ ਕੇ ਸੈੱਟ ਕੀਤੇ ਅੰਤਰੇ ਤੇ ਹਜੇ ਵੀ ਪਹੁੰਚੇ ਆ ਸਾਡੇ ਟਾਈਮ ਸਾਢੇ ਪੰਜ ਹੋ ਗਏ, ਸਵਾ ਪੰਜ ਹੋ ਗਿਆ।
ਸਵਾ ਪੰਜ।
ਹਜੇ ਗੱਲਬਾਤ ਕਰਨੀ ਹੈ ਆਪਾਂ ਕੋਈ ਸੂਟ ਡਿਜ਼ਾਈਨ ਕਰਨ ਵਾਸਤੇ ਦਿੱਤੇ ਹੋਏ ਆ। ਫਿਰ ਉਹ ਨੈਕਸਟ ਟਾਈਮ ਜਦੋਂ ਬਣਨਗੇ ਤੇ ਭੈਣਾਂ ਵਾਲੇ ਬੁਟੀਕ ਤੇ ਜਾ ਕੇ ਚੈੱਕ ਕਰ ਲਿਓ ਕਿਹੜੇ ਕਿਹੜੇ ਸੂਟ ਆਪਾਂ ਰੈਡੀ ਕਰਵਾਏ।
ਬਹੁਤ ਘੈਂਟ ਘੈਂਟ ਸੂਟ ਆ ਰਹੇ ਨੇ, ਘੈਂਟ ਘੈਂਟ ਫੰਕਸ਼ਨਾਂ ਵਾਸਤੇ ਘੈਂਟ ਘੈਂਟ ਸੂਟ ਆ ਰਹੇ ਨੇ।
ਲੋ ਚਾਹ ਆ ਗਈ ਆਪਣੀ, ਹੁਣ ਆਪਾਂ ਚਾਹ ਪੀ ਕੇ ਤੇ ਫੇਰ ਕਰਦੇ ਆਂ ਗੱਲਾਂ ਬਾਤਾਂ ਹਨਾ ਕੰਮ ਦੇ ਅਕੋਰਡਿੰਗ।
ਜਿਹੜੇ ਆਪਣੇ ਵਰਕਰ ਨੇ ਉਹਨਾਂ ਨੂੰ ਮਿਲਦੇ ਆ।
ਸਹੀ ਗੱਲ ਹੈ, ਉਹਨਾਂ ਨਾਲ ਗੱਲਬਾਤ ਆਪਣਾ।
ਕੰਮ ਦੇਖਦੇ ਆ। ਪਾਣੀ ਵਾਣੀ ਪੀਣਾ ਪਾਣੀ ਤਾਂ ਨਹੀਂ
ਨਹੀਂ ਨਹੀਂ ਨਹੀਂ, ਪਾਣੀ ਨਹੀਂ ਭਈਆ, ਚਾਹ ਠੀਕ ਹੈ।
ਆਪਨੇ ਲੈ ਲਈ ਚਾय?
चाय भी तो हम पी के बैठे थे, मैं आपकी चाय पी के।
ਹਾਂ, ਤੁਹਾਡੇ ਕੰਮ ਵੀ ਆਊਗੀ ਜੀ ਇਹ।
ਹਾਂਜੀ ਹਾਂ, ਦੇਖੋ ਜੀ ਸਾਡਾ ਕੰਮ ਸ਼ੁਰੂ ਹੋ ਗਿਆ।
ਹਾਂ, ਬਿਲਕੁਲ ਬਿਲਕੁਲ।
ਹੋਰ ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ ਤੇ ਕੰਮ ਹੋ ਵੀ ਸੋਹਣਾ ਰਿਹਾ ਹੈ।
ਕਰ ਦੋ ਸ਼ੁਰੂ। ਹਾਂ ਜੀ।
ਚੱਕ ਦੇ ਫੱਟੇ। 1 1
ਹੈ ਬੇਟੇ, ਤੇਰੇ ਵਿਊ ਆਇਆ ਕਰਨਗੇ।
1, ਖੜ ਜੋ ਸਾਰੇ, ਸ਼ਾਂਤ ਹੋ ਜਾਓ। 1 2 3।
ਉਹ ਯਾਰ ਕਈ ਦਿਨਾਂ ਦਾ ਸਮਰ ਨੂੰ ਫੋਨ ਨਹੀਂ ਕੀਤਾ, ਅੱਜ ਕਰਕੇ ਦੇਖਦੇ ਆ। ਹੈਲੋ।
ਹਾਂ ਹਾਂ।
ਕਿਵੇਂ ਆ?
ਵਧੀਆ, ਤੂੰ ਸੁਣਾ?
ਮੈਂ ਤਾਂ ਆਪ ਠੀਕ ਆ। ਮੇਰੀ ਤੇਰੀ ਭਾਬੀ ਦਲਾਂ ਦੀ ਚਾਬੀ ਕਿਵੇਂ ਆ?
ਤੇਰੀ ਭਾਬੀ ਆਪਣੀ ਵੋਟੀ ਨੂੰ ਹੀ ਕਹੀ ਜਾਂਦਾ।
ਕਈ ਦਿਨਾਂ ਦਾ ਸਮਰ ਨੂੰ ਫੋਨ ਨਹੀਂ ਕੀਤਾ, ਅੱਜ ਕਰਕੇ ਦੇ। ਹੈਲੋ ਹੈਲੋ।
ਹਾਂ ਹਾਂ ਬਈ, ਕਿਵੇਂ?
ਠੀਕ ਆ ਛੋਟੇ ਭਰਾ, ਤੂੰ ਕਿਵੇਂ ਆ?
ਮੈਂ ਵਧੀਆ, ਤੂੰ ਸੁਣਾ?
ਮੇਰੀ ਭਾਬੀ ਦਲਾਂ ਦੀ ਚਾਬੀ ਕਿਵੇਂ ਹੈ?
ਵਧੀਆ।
ਠੀਕ ਹੈ, ਕਦੋਂ ਕੀ ਕਰ ਰਹੀ ਹੋ?
ਰੋਟੀਆਂ ਪਕਾਉਂਦੀ ਐ, ਗੱਲ ਕਰਵਾ ਦਿੰਦਾ ਪਰ ਬਿਜ਼ੀ ਐ, ਬਾਅਦ ਚ ਕਰਵਾ ਦੂੰਗਾ।
ਚੱਲ ਠੀਕ ਹੈ।
ਚੱਲ ਠੀਕ ਹੈ ਫਿਰ ਬਾਏ।
ਚੱਲ ਠੀਕ ਹੈ, ਬਾਏ।
ਨਹੀਂ, ਇੱਕ ਦਿਨ ਇਹਨੂੰ ਐ ਬੜਾ ਉਹਦੇ ਨਾਲ ਕਹਿ ਰਿਹਾ, ਕਹਿੰਦਾ ਤੇ- ਕਹਿੰਦਾ ਮੇਰੀ ਭਾਬੀ ਦਿਲਾਂ ਦੀ ਚਾਬੀ ਕਿਵੇਂ ਐ?
ਹਾਂ, ਉਹ ਉਹ ਗੱਲ ਸੀ ਬਣੀ ਨਹੀਂ ਹੈ ਕਿ ਜਿਵੇਂ ਕਿ ਮੇਰੀ ਭਾਬੀ ਦਿਲਾਂ ਦੀ ਚਾਬੀ ਕਿਵੇਂ ਆ, ਉਹ ਚੀਜ਼ ਕਰਨੀ ਨਾ।
ਕਹਿੰਦਾ ਯਾਰ ਰੋਟੀਆਂ ਪਕਾਉਣ ਡਈ ਐ, ਕਹਿੰਦਾ ਬਿਜ਼ੀ, ਗੱਲ ਤੇ ਕਰਾ ਦਿੰਦਾ।
ਇਹ ਇਸ ਵਾਰ ਅੱਛਾ ਸ਼ਾਮੀ ਕੱਪੜੇ ਧੋਂਦੀ ਸੀ ਭਾਬੀ, ਉਹ ਫਿਰ ਭਾਬੀ ਦਿਲਾਂ ਦੀ ਚਾਬੀ, ਉਹ ਸਾਰੇ ਕੰਮ ਕਰ ਦਿੰਦੀ ਆ। ਹੋਰ ਸੁਣਾ ਦੋ ਕੋਈ ਗੱਲ।
ਉਹ ਕੈਲਗਰੀ ਵਾਲੀ ਏ।
ਹਾਂ, ਕੈਲਗਰੀ ਵਾਲੀ ਸੁਣਾ।
ਭੁੱਲ ਗਿਆ ਮੈਂ।
ਭੁੱਲ ਗਿਆ। ਇਹ ਕੈਮਰੇ ਅੱਗੇ ਥੋੜਾ ਨਰਵਸ ਨਰਵਸ ਹੋ ਗਏ ਵਿਚਾਰੇ ਕੈਮਰੇ ਨੂੰ ਦੇਖ ਕੇ। ਤੇ ਇਹ ਅੱਜ ਨਵੇਂ ਪਰਸਨ ਆਏ ਆ ਆਪਣੇ ਕੋਲ, ਆਪਣੇ ਨਹੀਂ ਆਪਾਂ ਇਹਨਾਂ ਦੇ ਕੋਲ ਆਏ ਆ ਹਨਾ, ਫਤਿਹ ਦੇ ਫਰੈਂਡ ਨੇ ਖਾਸ, ਤੇ ਬੜੀਆਂ ਇਹਨਾਂ ਦੇ ਅੰਦਰ ਭਾਵਨਾਵਾਂ ਸੀ ਪਰ ਦਬੀਆਂ ਪਈਆਂ, ਨਿਕਲ ਨਹੀਂ ਰਹੀਆਂ ਹੈਗੀਆਂ, ਹੌਲੀ ਹੌਲੀ ਨਿਕਲਣਗੀਆਂ ਹਨਾ।
ਚਲੋ ਸਮਰ ਕਰੋ।
ਚਲੋ।
ਤੂੰ ਸੁਣਾਓ ਉਹੀ ਦੇ ਨਾਲ ਦੁਬਾਰੇ।
ਹੈਲੋ, ਯਾਰ ਕਈ ਦਿਨਾਂ ਦਾ ਸਮਰ ਨੂੰ ਫੋਨ ਨਹੀਂ ਕੀਤਾ, ਅੱਜ ਕਰਕੇ ਦੇਖ। ਹੈਲੋ।
ਹਾਂ।
ਕਿਵੇਂ ਐ?
ਵਧੀਆ ਤੂੰ ਸੁਣਾ।
ਮੈਂ ਤਾਂ ਆਪ ਠੀਕ ਹਾਂ। ਮੇਰੀ ਭਾਬੀ ਦਿਲਾਂ ਦੀ ਚਾਬੀ ਕਿਵੇਂ ਐ?
ਵਧੀਆ।
ਉਹ ਯਾਰ ਗੱਲ ਕਰਾਈ ਉਹਦੇ ਨਾਲ।
ਗੱਲ ਨਹੀਂ ਕਰਾ ਸਕਦਾ ਰੋਟੀਆਂ ਪਕਾਉਂਦੀ ਐ।
ਅੱਛਾ ਯਾਰ ਚੱਲ ਫਿਰ ਮੈਨੂੰ ਰਾਤ ਦੇ 10 ਵਜੇ ਕਰਾ ਦੀਂ ਮੈਂ ਹਲੇ ਕੰਮ ਤੇ ਜਾ ਰਿਹਾ। ਚੱਲ ਠੀਕ ਹੈ ਬਾਏ।
ਉਹ ਦੁੱਧ ਬਣਾਉਂਦੀ ਹੋਊਗੀ ਬਾਅਦ ਚੋਂ ਕਰਵਾ ਦੂੰਗਾ।
ਚੱਲ ਠੀਕ ਹੈ ਬਾਏ।
ਫਿਰ ਤਾਂ ਕਹਿੰਦਾ 10 ਵਜੇ ਦੁੱਧ ਬਣਾਉਣ ਲੱਗ ਜੂਗੀ। ਇਹ ਸ- ਸਾਰੀ ਆਡੀਅੰਸ ਪੂਰੀ ਖੁਸ਼ ਹੈ ਇਹਨਾਂ ਨੂੰ ਦੇਖ ਰਹੀ।
ਭਾਬੀ ਨਾਲ ਗੱਲ ਕਰਨ ਲਈ ਕਹਿੰਦਾ ਕਰਾ ਲਈ 10 ਵਜੇ
ਨਾ ਆ, ਇਹਨੂੰ ਐ ਪੁੱਛ ਕੇ ਤੂੰ ਆਪਦੀ ਉਹਨਾਂ ਨਾਲ ਗੱਲ ਕਿ ਮੇਰੀ ਭਾਬੀ ਨਾਲ ਤਾਂ ਗੱਲ ਕਰਾ ਦੇ ਕਿ ਆਪਦੀ ਨਾਲ ਤਾਂ ਕਹਿੰਦਾ ਗੱਲ ਨਹੀਂ ਕਰਾਉਂਦਾ।
ਵਿਆਹ ਹੀ ਨਹੀਂ ਹੋਇਆ।
ਅੱਛਾ ਛੜਾ ਤਾਂ ਹੀ ਮੇਰੇ ਤਾਂ ਹੀ ਮੇਰੇ ਭਾਬੀਆਂ ਨਾਲ ਗੱਲਾਂ ਕਰਦਾ ਫਿਰਦਾ ਨਾ। ਵਾਕਈ ਯਾਰ ਬੰਦੇ ਬੜੇ ਘੈਂਟ ਨੇ ਇਹ। ਆ ਜਿਹੜਾ ਨਾ ਆ ਜਿਹੜਾ ਇਹ ਜ਼ਿਆਦਾ ਘੈਂਟ ਆ ਆ ਜਿਹੜਾ ਆ ਜਿਹੜਾ ਬੈਠਾ ਆ ਜਿਹੜਾ। ਇਹ ਹੈ ਲੁੱਚਾ ਪੂਰਾ ਪਰ ਆ ਪੂਰਾ ਸਾਊ ਬਣਿਆ ਹੋਇਆ।
ਮੈਂ ਨਹੀਂ
ਫਤਿਹ ਪਿੰਨੀ ਖਾ ਕੇ ਦਿਖਾ।
ਖਾ ਕੇ ਦੇਖ।
ਵੱਖੀ ਭਰ ਖਾਂਦਾ ਵਿਚਾਰਾ। ਇੱਧਰੋਂ ਦੰਦ ਟੁੱਟਿਆ ਹੋਇਆ ਖਾਧੀ ਨਹੀਂ ਜਾਂਦੀ। ਦਿਨ ਦੂਸਰਾ ਹੋ ਗਿਆ। ਤੇ ਇੱਧਰ ਸਵੇਰੇ ਸਵੇਰੇ ਚਾਹ ਨਾਲ ਸੀ ਤੇ ਪਿੰਨੀਆਂ ਖਾਧੀਆਂ ਜਾਂਦੀਆਂ। ਪਰ ਵਿਚਾਰਾ ਬੜਾ ਔਖਾ ਹੋ ਗਿਆ ਦੰਦ ਆਉਣ ਵੀ ਨਹੀਂ ਦਿਆ ਦੰਦ ਵੀ ਢੀਠ ਹੀ ਹੋ ਗਿਆ ਏ। ਉਹ ਵੀ ਆਂਹਦਾ ਨਾ ਕਿੱਥੇ ਤੁਰ ਕੇ ਲੱਗਿਆ ਮੈਂ ਫਤਿਹ ਤੇ ਪਛਤਾਉਂਦਾ ਹੋਣਾ ਹੁਣ ਤਾਂ ਹੀ ਨਹੀਂ ਆਉਂਦਾ ਫਤਿਹ। ਆਂਹਦਾ ਤਾਂ ਗਰਾਰੀ ਬੜੀ ਚੱਲਦੀ ਸਾਰਾ ਦਿਨ ਕਿਤੇ ਕੋਈ ਨਾ ਕੋਈ ਦੇੜੀ ਜਾਂਦਾ ਸੀ
ਦੁਬਾਰਾ ਖਾ ਕੇ ਦਿਖਾ ਦੇ ਇੱਕ ਵਾਰੀ ਹੋਰ।
ਵੱਖੀ ਭਰ ਇੱਧਰ ਨੂੰ ਕਰਕੇ। ਆ ਇੱਦਾਂ ਇੱਧਰੋਂ ਖਾਧਾ ਜਾਂਦਾ। ਟੁੱਟਦੀ ਵੀ ਨਹੀਂ ਹੈਗੀ ਵਿਚਾਰੇ ਕੋਲ। ਮੂੰਹ ਕਿੰਨਾ ਸੋਹਣਾ ਚੂਹੇ ਵਰਗਾ ਮੂੰਹ ਆ। ਟੀ ਦਿਖਾ ਟੀ ਦਿਖਾ। ਇਹ ਦਿਖਾ। ਆਹ ਦੇਖੋ ਕਿੱਡਾ ਗੈਪ ਪਿਆ ਹਜੇ ਤੱਕ।
ਮੇਰੇ ਕੁੱਤੇ ਦਾ ਉਹ ਲਾ ਦਿੱਤਾ।
ਕੁੱਤੇ ਦੰਦ ਮਿਲ ਨਹੀਂ ਦਿੰਦਾ ਕਿਸੇ ਦਾ ਤੇਰੇ ਨਾਪ ਦਾ ਨਹੀਂ ਨਾ ਮਿਲਦਾ ਹੈਗਾ ਨਹੀਂ ਤਾਂ ਲਾ ਦੇਣਾ ਸੀ।
ਕਤੂਰੇ ਵੱਧ ਫਿਰਦੇ ਹੁੰਦੇ ਨੇ।
ਕਤੂਰੇ ਦਾ ਲਾ ਦਿੰਦੇ ਹਨਾ। ਕਤੂਰੇ ਦਾ ਲਾ ਦੇਣਾ ਤੇਰਾ।
ਮੈਂ ਤਾਂ ਕਰੇ ਕੁੱਤੇ ਦੇ ਲਾ।
ਹਾਂ ਸਹੀ ਗੱਲ ਚੱਲ ਅੱਜ ਪਤਾ ਕਰਦੇ ਆ ਚੰਗਾ ਅੱਜ ਲੱਭਦੇ ਆ ਕਿਤੋਂ।
ਦੇ ਦੋ ਯਾਰ ਇੰਨੀ ਮਸਲਾ ਮੈਚ ਲੱਗਾ ਸੀ ਇੰਨਾ ਵਧੀਆ।
ਹਾਂ ਤੇ ਮੈਚ ਗੱਲਾਂ ਬੜੀਆਂ ਗਲੋ ਕਰਦੀਆਂ ਗੁਲਾਬੀ ਗੁਲਾਬੀ ਗੱਲਾਂ ਹੋਈਆਂ ਪਈਆਂ। ਦੁੱਧ ਫੜ ਲਾ ਤੇਰਾ ਉਹ ਪਿਆ ਈ। ਫੜ ਫੜ ਫਤਿਹ ਕਿੱਥੇ ਲਾ।
ਤੇ ਇੱਧਰ ਸਾਡੇ ਫਤਿਹ ਤੇ ਸਿੰਮੂ ਦਾ ਕੰਮ ਦੇਖੋ। ਘਰੇ ਰੋਟੀ ਕਿਹਾ ਖਾ ਲਓ ਰੋਟੀ ਖਾਧੀ ਨਹੀਂ ਘਰੇ। ਹੁਣ ਬਾਜ਼ਾਰ ਚ ਆ ਕੇ ਕਹਿੰਦੇ ਸਾਨੂੰ ਭੁੱਖ ਲੱਗੀ ਹੈ ਤੇ ਹੁਣ ਆ ਲਏ ਨੇ ਕੁਲਚੇ ਤੇ ਛੋਲੇ।
ਬੋਲੇ ਸੀ ਇਸੇ ਨੂੰ ਬਾਹਰ ਨਹੀਂ ਖਵਾਉਣਾ ਫਤਿਹ ਨੂੰ।
ਹਾਂ ਅੱਜ ਖਵਾਤਾ। ਕਿਹਾ ਸੀ ਬਾਹਰੋਂ ਨਹੀਂ ਖਾਣਾ ਕੁਝ ਵੀ ਨਾ ਫਤਿਹ? ਇਹ ਕਿਉਂ ਖਾ ਰਹੇ ਤੁਸੀਂ ਬਾਹਰੋਂ? ਹੂੰ?
ਦੀਦੀ ਖਾ ਰਹੀ ਆ।
ਅੱਛਾ ਦੀਦੀ ਖਾ ਰਹੀ ਹੈ ਤਾਂ ਕਰਕੇ ਖਾ ਰਹੇ ਹੋ ਹੈਂ? ਗਲਤ ਗੱਲ ਹੈ ਬਾਹਰੋਂ ਨਹੀਂ ਖਾਣਾ ਚਾਹੀਦਾ ਪੁੱਤ ਘਰੇ ਰੋਟੀ ਬਣੀ ਹੁੰਦੀ ਰੋਟੀ ਖਾਇਆ ਕਰੋ।
ਬੋਲ ਫਿਰ ਕੀ ਹੋ ਗਿਆ ਇੱਕ ਦਿਨ ਖਾਧਾ ਪਰ ਬੋਲੋ।
ਇੱਕ ਦਿਨ ਤਾਂ ਖਾਧਾ ਕਦੀ ਵੀ ਆ ਖਾਧਾ
ਅੱਛਾ। ਕੱਲ੍ਹ ਜਿਹੜੇ ਖਾਧੇ ਸਪਰਿੰਗ ਰੋਲ ਤੁਸੀਂ ਨੇ?
ਹਾਂ।
ਹੂੰ।
ਤਾਂ ਹੀ ਤਾਂ ਘਰੇ ਭੁੱਖ ਨਹੀਂ ਲੱਗਦੀ ਫਤਿਹ ਸਿੰਘ ਨੂੰ।
ਤੇ ਫਤਿਹ ਸਿੰਘ ਲਿਆਇਆ ਪਤੰਗ ਤੇ ਆਪਾਂ ਪਹੁੰਚ ਗਏ ਹਾਂ ਸੰਗਰੂਰ। ਤੇ ਫਤਿਹ ਪਤੰਗ ਉਡਾਉਣ ਆਇਆ ਸੰਗਰੂਰ ਦੇਖੋ ਹੈ। ਫਤਿਹ ਪਤੰਗ ਉਡਾਉਣਾ ਸੰਗਰੂਰ ਤੇ ਪੜ੍ਹਾਈ?
ਹਾਂਜੀ ਹਾਂਜੀ ਪੜ੍ਹਾਈ ਨਹੀਂ ਛੱਡੋ।
ਪੜ੍ਹਾਈ ਨੀ ਛੱਡੋ?
ਨਾ ਪੜ੍ਹਾਈ ਤਾਂ ਇੱਕ ਨੰਬਰ ਦੀ ਬੇਕਾਰ ਹੈ।
ਸ਼ਾਬਾਸ਼। ਅੱਛਾ ਜੀ ਸ਼ਾਬਾਸ਼। ਤੇ ਪਰਨੀਤ ਸਿੰਘ ਪਹਿਲਾਂ ਹੀ ਸੰਗਰੂਰ ਪਹੁੰਚਿਆ ਹੋਇਆ ਕੱਲ੍ਹ ਦਾ ਉਹ।
ਉਹ ਕੱਲ੍ਹ ਰਾਤ ਨੂੰ ਹੀ ਉੱਥੇ ਰਹਿ ਗਿਆ ਕੀ ਪਤਾ ਵੀਰਾ ਅਹ ਵੀਰੇ ਨੂੰ ਵੀ ਦੇ ਦੇਣੇ ਇੱਕ ਅੱਧੇ
ਹਾਂ ਰਾਤ ਉੱਥੇ ਰਹਿ ਗਿਆ ਸੀ। ਅੱਛਾ ਦੇਣੇ ਨੇ ਵੀਰੇ ਨੂੰ ਪਤੰਗ? ਵੈਰੀ ਗੁੱਡ ਸ਼ਾਬਾਸ਼ ਬਹੁਤ ਸਿਆਣੇ ਹੋ ਗਏ ਤੁਸੀਂ ਤਾਂ ਹੈਂ। ਆਪਾਂ ਪਤੰਗ ਲੈ ਕੇ ਘਰੇ ਚੱਲਦੇ ਹਾਂ।
ਮੈਂ ਕਿਹਾ ਵੀਰੇ ਕੋਲ ਪਤੰਗ ਹੀ ਨਹੀਂ ਹੈਗੇ।
ਅੱਛਾ ਜੀ।
ਮੈਂ ਦੇ ਦੂੰਗਾ ਇੱਕ ਜਾ ਲਊਗਾ।
ਵੈਰੀ ਗੁੱਡ ਬਹੁਤ ਸਿਆਣਾ ਮੇਰਾ ਪੁੱਤਰ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਆਪਾਂ ਆਏ ਹੋਏ ਸੀਗੇ ਸੰਗਰੂਰ ਤੇ ਅਮਨ ਨੇ ਤੁਹਾਨੂੰ ਦੱਸਿਆ ਸੀ ਵਲੌਗ ਦੇ ਵਿੱਚ। ਤੇ ਇੱਧਰ ਪਰਨੀਤ ਤੇ ਫਤਿਹ ਨੂੰ ਨਾ ਨ- ਅਮ, ਪ- ਫਤਿਹ ਤੇ ਪਰਨੀਤ ਨੂੰ ਨਜ਼ਾਰੇ ਲੱਗੇ ਹੋਏ ਨੇ। ਤੇ ਆਹ ਦੇਖੋ ਦੋਨੇ ਜਾਣੇ ਲੱਗੇ ਹੋਏ ਨੇ ਪਤੰਗ ਉਡਾਉਣ ਵਾਸਤੇ ਤੇ ਪਿੰਡ ਤਾਂ ਇਹਨਾਂ ਨੂੰ ਮਿਲਦਾ ਨਹੀਂ ਪਤੰਗ ਉਡਾਉਣ ਵਾਸਤੇ ਨਾ ਆਪਣੇ ਬਾਉਂਡਰੀ ਹੈ ਨਾ।
ਸਾਡੇ ਦੋਨਾਂ ਦੇ
ਤੇ ਪਿੱਚ ਲਾ ਰਹੇ ਤੁਸੀਂ ਦੋਨੇ? ਆਹ ਦੇਖੋ ਪਿੱਚ ਲੱਗ ਰਹੇ ਨੇ ਇੱਕ ਦੂਜੇ ਨਾਲ ਹੀ ਪਿੱਚ ਲਾਈ ਜਾਂਦੇ ਨੇ।
ਫਿਰ ਹੋਰ ਕੋਈ ਆਲੇ ਦੁਆਲੇ ਕੋਈ ਹੈ ਹੀ ਨਹੀਂ।
ਪੜ੍ਹਾਈ ਕਰ ਰਹੇ ਹੋ ਕਿ ਨਹੀਂ ਕਰਦੇ?
ਉਹ ਪਿੱਛੇ ਲੱਗ ਗਿਆ ਪਿੱਛੇ ਲੱਗ ਗਿਆ ਪਿੱਛੇ ਲੱਗ ਗਿਆ
ਤੇਰੀ ਤੇ ਪੜ੍ਹਾਈ ਕਰਦੇ ਕਿ ਨਹੀਂ ਕਰਦੇ ਪਰਨੀਤ ਕਰਦੇ ਹੋ?
ਕਰਦੇ ਆ ਕਰਦੇ ਆ। ਹੋਰ ਫਤਿਹ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਫਤਿਹ
ਕਲਾਸਾਂ ਲੱਗ ਗਈਆਂ ਤੁਹਾਡੀਆਂ?
ਯਾਰ ਗੁੱਡਾ ਫਾਟ ਗਿਆ
ਯਾਰ ਆ ਦੇਖ ਸਭ ਨਹੀਂ
ਫਤਿਹ ਉਰੇ ਰਹਿਣਾ ਕਿ ਪਿੰਡ ਜਾਣਾ?
ਉਰੇ।
ਨਹੀਂ ਲੈ ਨਹੀਂ ਲੈ ਜੀ
ਕਿਉਂ?
ਨਹੀਂ
ਪਾਪਾ ਉੱਠਦਾ ਮੈਂ ਠੀਕ ਹੈ ਸਵੇਰੇ।
ਹਾਂ।
ਜਿਹੜੀਆਂ ਮੈਨੂੰ ਗਾਲਾਂ ਤਾਂ ਨਹੀਂ ਪਾਣੀ ਪੈਂਦੀਆਂ।
ਅੱਛਾ।
ਹੂੰ
ਤੇ ਪੱਕੇ ਉਰੇ ਤੈਨੂੰ ਛੱਡ ਦਿੰਦੇ ਆ ਪਰਨੀਤ?
ਹੂੰ ਮੈਨੂੰ ਨਾ।
ਪੱਕੀ ਰਹਿ ਜਾ ਉਰੇ। ਹਾਂ।
ਮੇਰੇ ਮੇਰੇ ਤੋੜ ਤੇ ਡੋਰ ਬੰਦ ਹੈ ਮੇਰੀ ਇਹਨੂੰ ਮੈਂ ਫੜ ਕੇ।
ਫਤਿਹ ਰੁਕ ਜਾ ਯਾਰ।
ਸਿੰਮੂ ਕੋ ਕੋਟ ਕੂਟ ਹੈਗਾ ਦੇ ਦੋ ਕੋਈ ਮੈਨੂੰ।
ਮੈਂ ਕਹਿੰਦੀ ਵੁੱਡਲੈਂਡ ਦਾ ਚੰਗਿਆ ਪਿੱਛੇ ਵੁੱਡਲੈਂਡ ਦਾ ਤੈਨੂੰ ਦੇ ਰਿਹਾ ਵੁੱਡਲੈਂਡ ਦਾ ਕੋਟ
ਹੈ? ਉਹ ਆਹੋ ਏਡਾ ਨੀ ਮੈਂ ਪਾਉਣਾ ਤੂੰ ਪਾ ਲੈ ਬੂਟ ਲੈਣਾ ਮੈਨੂੰ ਆ ਦੇ ਮੈਨੂੰ ਦੇਸੀ ਲੋਕਲ ਠੀਕ ਹੈ ਮੈਨੂੰ।
ਨਿੱਘਾ ਬਹੁ- ਉਹ ਮੇਰਾ ਲਾਲ ਹੀ ਸੂਟ ਹੈ ਤੇ ਲਾਲ ਹੀ ਕੋਟ ਹੈ ਤੇਰਾ ਲਾਈਟ ਹੈ ਸੂਟ।
ਮੇਰਾ ਉਹ ਵੱਡਾ ਪਤਾ ਕਿੰਨਾ ਨੂੰ ਪਤਾ ਲੱਗਣਾ ਵਾਕਈ ਮੰਗ ਕੇ ਪਾਇਆ ਏ।
ਨਹੀਂ ਨਹੀਂ ਤੇ ਫਿਰ ਮੰਗਣ ਹੀ ਡਈ ਆ ਹੁਣ ਹੋਰ ਕੀ ਕਰਨ ਡਈ ਆ
ਨਹੀਂ ਉਹ ਤਾਂ ਠੀਕ ਹੁਣ ਲੋਕਾਂ ਨੂੰ ਥੋੜੀ ਦੱਸਣਾ ਕਿ ਮੈਂ ਮੰਗ ਕੇ ਪਾਇਆ।
ਨਹੀਂ ਨਹੀਂ ਕੁਛ ਨਹੀਂ ਹੋਇਆ ਨਿੱਘ ਦੇਖੀ ਕਿੱਡਾ ਚੜ੍ਹਦਾ ਤੈਨੂੰ ਤੂੰ ਮੈਂ ਹਾਂ ਦੇਖੀ ਨਿੱਘ ਤੈਨੂੰ ਕਿੰਨਾ ਚੜ੍ਹਨਾ
ਦੇਖੀ ਭਲਾ ਹੁਣ ਪਤਾ ਲੱਗਦਾ ਮੰਗ ਕੇ ਪਾਇਆ ਕਿ ਨਹੀਂ। ਲੈ ਫੜ ਮੇਰੀ ਵੀਡੀਓ ਬਣਾ ਮਾੜੀ ਦਿਖਾ। ਆਹ ਤੂੰ ਦੱਸਣ ਦੇ ਵੁੱਡਲੈਂਡ ਅੰਨੀ ਪਤਾ ਲੱਗਣ ਡਿਆ ਮੰਗ ਕੇ ਪਾਇਆ ਵੇ।
ਨਾ ਨਾ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਲੱਗਣ ਡਈ ਲੈ ਸਗੋਂ ਤੇਰੇ ਤਾਂ ਸਰੀਰ ਤੇ ਫਿੱਟ ਆਇਆ।
ਹੈ?
ਤੇਰੇ ਤੇ ਬਾਡੀ ਤੇ ਵਧੀਆ ਐਨ ਫਿੱਟ ਆਇਆ ਤੇਰੇ ਲਈ ਹਾਂ
ਹਾਂ ਮੈਂ ਪਤਲੀ ਜੀ ਆ ਸਲਿਮ ਫਿੱਟ ਜੀ ਉਹਦੇ ਕਰਕੇ।
ਚਲੋ ਅਮਨ ਨੂੰ ਦਾਨ ਕਰ ਦੋ ਫਿਰ।
ਲੈ ਲੈ।
ਲੈ ਉਹ ਮਿਲ ਗਿਆ ਪ੍ਰੀਚ ਕੋਟ।
8000 ਦਾ ਕੋਟ ਮਿਲ ਗਿਆ ਮੈਨੂੰ ਫ੍ਰੀ ਚ ਹੋਰ ਕੀ ਚਾਹੀਦਾ।
ਮਾਰ ਜੋ ਕਿਤੇ ਮੈਂ ਤੂੰ ਹੀ ਨਹੀਂ ਕਦੀ 8000 ਵਾਲਾ ਪਾਉਣਾ ਤੇ ਅੱਜ ਮੈਂ ਪਾ ਲਿਆ। ਚਲੋ ਓਏ।
ਹਾਂਜੀ ਰਵਿੰਦਰ ਸਿੰਘ ਕੀ ਹਾਲ ਨੇ?
ਆ ਜਾਓ ਬੱਚੇ ਆ ਜਾਓ। ਦਮਨ ਇਹ ਸ਼ੂਜ਼ ਨਹੀਂ ਪਾ ਕੇ ਜਾਣੇ।